Punjabi Crowd channel ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਅਪਡੇਟ Prem Dhillon ਤੇ Navaan Sandhu ਦੇ ਨਾਲ ਜੁੜ ਕੇ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੀ ਕੀ ਆਪਸੀ ਕੰਟਰੋਵਰਸੀ ਦਾ ਮੁੱਦਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਭਖਿਆ ਹੋਇਆ ਹੈ ਤੇ ਦੋਨੋਂ ਹੀ ਕਲਾਕਾਰ ਟਾਈਮ ਟਾਈਮ ਤੇ ਇੱਕ ਦੂਜੇ ਨੂੰ Reply ਦਿੰਦੇ ਆ ਰਹੇ ਨੇ। ਤੇ ਹਾਲ ਹੀ ਵਿੱਚ Prem Dhillon ਨੇ ਆਪਣੇ ਨਵੇਂ ਗਾਣੇ ਡੇਮ ਡੈਡੀ ਵਿੱਚ Navaan Sandhu ਨਾਲ ਚੱਲ ਰਹੀ ਕੰਟਰੋਵਰਸੀ ਤੇ ਬਹੁਤ ਹੀ ਖਤਰਨਾਕ Reply ਦਿੱਤੇ ਤੇ Navaan Sandhu ਨੂੰ ਚੰਗੀ ਤਰ੍ਹਾਂ ਡਿਸ ਕਰ ਦਿੱਤਾ। ਤੇ ਤੁਸੀਂ ਵੀ Prem Dhillon ਦਾ ਡੇਮ ਡੈਡੀ Song ਸੁਣ ਹੀ ਲਿਆ ਹੋਣਾ ਤੇ ਉਹ ਗਾਣਾ Prem Dhillon ਨੇ ਸਿੱਧਾ ਹਿੱਕ ਤੇ ਗੋਲੀ ਵਾਂਗੂ ਮਾਰਿਆ Navaan Sandhu ਦੇ।
ਕਈ ਨਾਲ ਮੇਰੇ ਬਹਿ ਕੇ, ਕਈ ਨਾਲ ਮੇਰੇ ਖਹਿ ਕੇ, ਸਾਲੇ ਚਰਚਾ 'ਚ ਆਉਣ ਨੂੰ ਫਿਰਦੇ ਆ।
ਜਿਸ ਤੋਂ ਬਾਅਦ Navaan Sandhu ਨੇ ਗੁੱਸੇ ਵਿੱਚ ਆ ਕੇ Prem Dhillon ਦੀ ਗੱਲ ਦਾ ਜਵਾਬ ਦੇਣ ਲਈ ਆਪਣੇ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਕੈਪਸ਼ਨ ਵਿੱਚ ਲਿਖਿਆ, ਲੈਵਲ ਕ੍ਰੇਜ਼ੀ ਭਾਈ ਦਾ ਕਰੇ ਬਿਗ ਟਾਕ, ਜਿਸ ਵਿੱਚ Navaan Sandhu Prem Dhillon ਨੂੰ ਕਹਿਣਾ ਚਾਹੁੰਦਾ ਹੈ ਮੇਰੇ ਗਾਣੇ ਤੇਰੇ ਨਾਲੋਂ ਕਾਫੀ ਉੱਚੇ ਲੈਵਲ ਦੇ ਨੇ। ਤੇ ਨਾਲ ਹੀ ਬਿਲਬੋਰਡ ਚਾਰਟ ਦੀਆਂ ਕੁਝ ਤਸਵੀਰਾਂ ਵੀ ਸਾਂਝੀਆਂ ਕੀਤੀਆਂ, ਜਿਸ ਵਿੱਚ Navaan Sandhu billboard ਦੇ ਸਤਾਨਵੇਂ ਨੰਬਰ ਤੇ ਰੈਂਕ ਕਰ ਰਿਹਾ ਹੈ, ਜਿਸ ਨੂੰ ਦੇਖਣ ਤੋਂ ਬਾਅਦ ਲੱਗ ਰਿਹਾ ਹੈ ਕਿ Navaan Sandhu ਦਾ Prem Dhillon ਨੂੰ ਸਿੱਧਾ ਠੋਕਵਾਂ Reply ਹੈ। ਪਰ ਜਦੋਂ Prem Dhillon ਨੇ ਇਹ Reply ਦੇਖਿਆ ਤਾਂ ਉਸ ਤੋਂ ਬਾਅਦ ਉਹ ਵੀ ਚੁੱਪ ਨਹੀਂ ਰਿਹਾ ਤੇ ਅੱਗੋਂ ਉਸਨੇ ਵੀ ਇੱਕ ਨਵੀਂ ਪੋਸਟ ਪਾਈ ਤੇ ਲਿਖਿਆ, battles I lose none, I make crews run, I get fools done, got ten fingers but only one use, hashtag ਭਾਊ ਨੈਕਸਟ। ਜਿਸ ਦਾ ਕਹਿਣ ਦਾ ਮਤਲਬ ਹੈ ਅਸੀਂ ਹੁਣ ਤੱਕ ਕੋਈ ਲੜਾਈ ਨਹੀਂ ਹਾਰੇ ਤੇ ਸਾਥੋਂ ਹੀ ਕਰੂ ਵਗੈਰਾ ਚੱਲਦੇ ਨੇ, ਸਾਡੇ ਕੋਲ ਭਾਵੇਂ ਦਸ ਉਂਗਲਾਂ ਨੇ ਪਰ ਤੁਹਾਡੇ ਵਰਗਿਆਂ ਲਈ ਅਸੀਂ ਇੱਕ ਹੀ ਉਂਗਲ ਯੂਜ਼ ਕਰਦੇ ਹਾਂ। ਸੋ ਦੋਸਤੋ, ਇਹ ਸੀ ਦੋਨਾਂ ਸਿੰਗਰਾਂ ਨੂੰ ਇੱਕ ਦੂਜੇ ਵੱਲੋਂ ਕੀਤੇ ਗਏ ਵੱਡੇ ਵੱਡੇ ਠੋਕਵੇਂ Reply. ਇਹ ਸਾਰੇ ਮਾਮਲੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਪੰਜਾਬੀ ਇੰਡਸਟਰੀ ਨਾਲ ਜੁੜੀਆਂ ਅਪਡੇਟਸ ਲਈ Punjabi Crowd channel ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।